ਜੰਮੂ-ਕਸ਼ਮੀਰ ਦੇ ਪਹਿਲਗਾਮ ਹਮਲੇ ਦੇ ਤਿੰਨ ਸ਼ੱਕੀ ਅੱਤਵਾਦੀਆਂ ਦੇ ਸਕੈੱਚ ਜਾਰੀ, ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ। ਧਾਰਮਿਕ ਪਛਾਣ ਤੋਂ ਬਾਅਦ ਮਾਰੀਆਂ ਗੋਲੀਆਂ, ਖੁਫੀਆ ਏਜੰਸੀਆਂ ਦਾ ਕਹਿਣਾ Pakistan ਵਿੱਚ ਬੈਠਾ ਹਮਲੇ ਦਾ ਮਾਸਟਰਮਾਈਂਡ। ਸੁਰੱਖਿਆ ਅਤੇ ਇੰਟੈਲੀਜੈਂਸ ਏਜੰਸੀਆਂ ਨੇ ਪਹਿਲਗਾਮ ਹਮਲੇ ਦੇ ਸ਼ੱਕੀ ਅੱਤਵਾਦੀਆਂ ਦੇ ਸਕੈਚ ਜਾਰੀ ਕੀਤੇ ਹਨ। ਇਹਨਾਂ ਦੇ ਨਾਂ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤੱਲਾ ਦੱਸੇ ਗਏ ਹਨ। ਏਜੰਸੀਆਂ ਦੇ ਸੂਤਰਾਂ ਮੁਤਾਬਿਕ ਹਮਲੇ ਦਾ ਮਾਸਟਰਮਾਈਂਡ ਲਸ਼ਕਰੇ ਤੋਇਬਾ ਦਾ ਡਿਪਟੀ ਚੀਫ ਸੈਫੁੱਲਾ ਖਾਲਿਦ ਹੈ, ਜੋ ਕਿ Pakistan ਵਿੱਚ ਬੈਠਾ ਹੈ। ਇਸ ਹਮਲੇ ਦੀ ਜ਼ਿੰਮੇਵਾਰੀ ਲਸ਼ਕਰੇ ਤੋਇਬਾ ਦੇ ਪ੍ਰਾਕਸੀ ਵਿੰਗ ਦਾ ਰੇਜਿਸਟੋਸ ਫਰੰਟ ਟੀ ਆਰ ਐਫ ਨੇ ਲਈ ਹੈ, ਜਦਕਿ Pakistan ਦੇ ਡਿਫੈਂਸ ਮਿਨਿਸਟਰ ਨੇ ਇਸ ਹਮਲੇ ਵਿੱਚ ਉਹਨਾਂ ਦਾ ਕੋਈ ਹੱਥ ਨਾ ਹੋਣ ਦੀ ਗੱਲ ਕਹੀ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਪਹਿਲਗਾਮ ਜਾਂਚ ਲਈ ਪਹੁੰਚੀ ਹੋਈ ਹੈ। ਪਹਿਲਗਾਮ ਵਿੱਚ ਮੰਗਲਵਾਰ ਦੁਪਹਿਰ ਹੋਏ ਅੱਤਵਾਦੀ ਹਮਲੇ ਵਿੱਚ ਸਤਾਈ ਸੈਲਾਨੀਆਂ ਦੀ ਮੌਤ ਹੋ ਗਈ, ਜਦਕਿ ਵੀਹ ਦੇ ਕਰੀਬ ਸੈਲਾਨੀ ਜ਼ਖਮੀ ਹੋ ਗਏ। ਮਰਨ ਵਾਲਿਆਂ ਵਿੱਚ ਯੂਪੀ, ਗੁਜਰਾਤ, ਮੱਧ ਪ੍ਰਦੇਸ਼, ਮਹਾਰਾਸ਼ਟਰ, ਕਰਨਾਟਕ, ਤਮਿਲਨਾਡੂ ਅਤੇ ਓਡੀਸ਼ਾ ਦੇ ਨਿਵਾਸੀ ਸਨ। ਨੇਪਾਲ ਅਤੇ ਯੂਏਈ ਦਾ ਇੱਕ ਇੱਕ ਸੈਲਾਨੀ ਅਤੇ ਦੋ ਮ੍ਰਿਤਕ ਇਸੇ ਇਲਾਕੇ ਦੇ ਰਹਿਣ ਵਾਲੇ ਸਨ। ਦੂਜੇ ਪਾਸੇ, ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੇਸ਼ ਭਰ ਵਿੱਚ ਗੁੱਸਾ ਹੈ। ਲੋਕਾਂ ਦੀਆਂ ਅੱਖਾਂ ਨਮ ਹਨ। ਅੱਤਵਾਦੀਆਂ ਦੇ ਇਸ ਕਾਇਰਾਨਾ ਹਮਲੇ ਵਿੱਚ ਛੱਬੀ ਲੋਕ ਮਾਰੇ ਗਏ ਅਤੇ ਸਤਾਰਾਂ ਸੈਲਾਨੀ ਜ਼ਖਮੀ ਹੋ ਗਏ। ਅੱਤਵਾਦੀ ਹਮਲੇ ਤੋਂ ਬਾਅਦ ਫੌਜ ਪਹਿਲਗਾਮ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਤਲਾਸ਼ੀ ਮੁਹਿੰਮ ਚਲਾ ਰਹੀ ਹੈ। ਦੂਜੇ ਪਾਸੇ, ਜੰਮੂ-ਕਸ਼ਮੀਰ ਵਿੱਚ ਸਾਰੀਆਂ ਥਾਵਾਂ ਤੇ ਸੁਰੱਖਿਆ ਬਲਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਅੱਤਵਾਦੀ ਹਮਲੇ ਵਿੱਚ ਜਾਨ ਗਵਾਉਣ ਵਾਲਿਆਂ ਵਿੱਚ ਕਰਨਾਟਕ ਦੇ ਸ਼ਿਵਮੋਗਾ ਦੇ ਮੰਜੂਨਾਥ ਰਾਓ ਵੀ ਸ਼ਾਮਲ ਹਨ। ਉਸ ਦੀ ਪਤਨੀ ਪੱਲਵੀ ਰਾਓ ਅਤੇ ਪੁੱਤਰ ਅਭਿਜੈ ਪਹਿਲਗਾਮ ਪਹੁੰਚੇ ਸਨ। ਤਰਤਾਲੀ ਸਾਲਾ ਪ੍ਰਸ਼ਾਂਤ ਸਤਪਥੀ ਵੀ ਮੂਲ ਰੂਪ ਵਿੱਚ ਬਾਲਾਸੋਰ, ਓਡੀਸ਼ਾ ਦਾ ਰਹਿਣ ਵਾਲਾ ਸੀ। ਪ੍ਰਸ਼ਾਂਤ ਸਤਪਥੀ ਆਪਣੀ ਪਤਨੀ ਅਤੇ ਪੁੱਤਰ ਨਾਲ ਛੁੱਟੀਆਂ ਮਨਾਉਣ ਲਈ ਪਹਿਲਗਾਮ ਆਇਆ ਸੀ। ਉਹ ਭੁਵਨੇਸ਼ਵਰ ਵਿੱਚ ਇੱਕ ਅਕਾਊਂਟੈਂਟ ਸੀ। ਇਸੇ ਤਰ੍ਹਾਂ ਉੱਤਰ ਪ੍ਰਦੇਸ਼ ਦੇ ਕਾਨਪੁਰ ਤੋਂ ਇੱਕ ਕਾਰੋਬਾਰੀ ਸ਼ੁਭਮ ਦਿਵੇਦੀ ਆਪਣੇ ਪਰਿਵਾਰ ਦੇ ਗਿਆਰਾਂ ਮੈਂਬਰਾਂ ਨਾਲ ਕਸ਼ਮੀਰ ਘੁੰਮਣ ਆਇਆ ਸੀ। ਉਸ ਦਾ ਵਿਆਹ ਬਾਰਾਂ ਫਰਵਰੀ ਨੂੰ ਹੀ ਐਸ਼ਨਿਆ ਦਿਵੇਦੀ ਨਾਲ ਹੋਇਆ ਸੀ। ਛੱਤੀਸਗੜ੍ਹ ਦੇ ਰਾਏਪੁਰ ਦਾ ਰਹਿਣ ਵਾਲਾ ਦਿਨੇਸ਼ ਮਿਰਾਨੀਆ, ਬਤਾਲੀ, ਆਪਣੀ ਪਤਨੀ ਨੇਹਾ ਅਤੇ ਬੱਚਿਆਂ ਨਾਲ ਆਪਣੀ ਵਿਆਹ ਦੀ ਵਰ੍ਹੇਗੰਢ ਮਨਾਉਣ ਲਈ ਕਸ਼ਮੀਰ ਆਇਆ ਸੀ, ਪਰ ਅੱਤਵਾਦੀਆਂ ਨੇ ਉਸ ਦੀ ਵੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਮਰਨ ਵਾਲਿਆਂ ਵਿੱਚ ਇੰਦੌਰ ਦੇ ਸੁਸ਼ੀਲ ਨੈਤਿਆਲ, ਮੁੰਬਈ ਦੇ ਹੇਮੰਤ ਸੁਹਾਸ, ਹਰਿਆਣਾ ਦੇ ਵਿਨੈ ਨਰਵਾਲ, ਥਾਣੇ ਤੋਂ ਅਤੁਲ ਸ਼੍ਰੀਕਾਂਤ, ਉੱਤਰਾਖੰਡ ਦੇ ਨੀਰਜ ਉਦਵਾਨੀ ਸ਼ਾਮਲ ਹਨ। ਉਧਰ, ਗ੍ਰਹਿ ਮੰਤਰੀ ਅਮਿਤ ਸ਼ਾਹ ਪਹਿਲਗਾਮ ਵਿੱਚ ਡੇਰਾ ਜਮਾਏ ਹੋਏ ਹਨ। ਉਹਨਾਂ ਵੱਲੋਂ ਮਰਨ ਵਾਲੇ ਸੈਲਾਨੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਤੋਂ ਬਾਅਦ ਬੈਸਰਨ ਘਾਟੀ ਪਹੁੰਚੇ ਅਤੇ ਪੀੜਿਤ ਪਰਿਵਾਰਾਂ ਅਤੇ ਅਧਿਕਾਰੀਆਂ ਤੋਂ ਜਾਣਕਾਰੀ ਹਾਸਲ ਕੀਤੀ।